ਪੰਜਾਬ ਦੀ ਦਾਣਾ ਮੰਡੀ ਦੇ ਵਿੱਚ ਮੱਕੀ ਦੀ ਫਸਲ ਆ ਰਹੀ ਹੈ। ਕਈ ਕਿਸਾਨ ਤਿੰਨ ਤਿੰਨ ਫਸਲਾਂ ਕਰਦੇ ਹੈ, ਆਲੂ ਬੀਜਦੇ ਹੈ, ਝੋਨਾ ਬੀਜਦੇ ਹੈ ਤੇ ਮੱਕੀ ਦੀ ਬਿਜਾਈ ਕਰਦੇ ਹੈ ਔਰ ਉਹਨਾਂ ਨੂੰ ਇਸ ਵਾਰ ਪਿਛਲੇ ਸਾਲ ਨਾਲੋਂ ਤਿੰਨ ਚਾਰ ਸੌ ਰੁਪਏ ਰੇਟ ਵੀ ਵੱਧ ਮਿਲ ਰਿਹਾ ਹੈ। ਗੱਲਬਾਤ ਕਰਦੇ ਹਾਂ ਕਿਸਾਨ ਬਲਵਿੰਦਰ ਸਿੰਘ ਹੈ ਪਹਾੜਪੁਰ।
ਇਲਾਕੇ 'ਚ ਦੋ ਸੌ ਕਿੱਲਾ ਮੱਕੀ ਦਾ ਸਾਡੇ ਪਿੰਡ 'ਚ ਜੀ, ਇਲਾਕੇ 'ਚ ਤਾਂ ਵੱਧ ਹੋਊਗਾ ਜੀ, ਹੋਊਗਾ ਮਨ ਕਰੇ ਸੱਤ ਅੱਠ ਸੌ ਕਿੱਲਾ ਦਾ ਆਰਾਮ ਨਾਲ ਹੋਊਗਾ ਦੋ ਤਿੰਨ ਪਿੰਡਾਂ 'ਚ ਜੀ।
ਬਾਕੀ ਆਲੇ ਦੁਆਲੇ ਕਿੰਨਾ ਨਾਲ ਦੇ ਥੋੜੇ ਨੇੜੇ ਨੇੜੇ ਹੋਰ ਪਿੰਡਾਂ 'ਚ ਵੀ ਹੋਣਾ?
ਹਾਂਜੀ ਹਾਂਜੀ। ਹਾਂ ਹੈਗੀ ਆ ਜੀ।
ਮੱਕੀ ਬੀਜਣ ਦੇ ਨਾਲ ਕੀ ਫਾਇਦੇ ਹੈ? ਜ਼ਮੀਨ ਦਾ ਕੋਈ
ਮੱਕੀ ਬੀਜਣ ਦੇ ਐ ਫਾਇਦੇ ਤਾਂ ਇਹੀ ਹੈ ਜੀ, ਆਮਦਨ ਵਧੀਆ ਮਿਲ ਜਾਂਦੀ ਹੈ ਜ਼ਿਮੀਂਦਾਰ ਨੂੰ ਜੀ।
ਹੂੰ
ਤਿੰਨ ਫਸਲਾਂ ਹੋ ਜਾਂਦੀਆਂ, ਠੇਕੇ ਬੜੇ ਮਹਿੰਗੇ ਹੋ ਗਏ ਨੇ ਜੀ, ਇਸ ਕਰਕੇ ਇਹਨਾਂ ਤਿੰਨ ਫਸਲਾਂ ਬੀਜਣੀਆਂ ਪੈਂਦੀਆਂ ਨੇ ਜੀ।
ਹੂੰ ਐਤਕੀ ਰੇਟ ਪਿਛਲੇ ਸਾਲ ਨਾਲੋਂ ਕਿੰਨਾ ਕੁ ਵੱਧ ਮਿਲ ਰਿਹਾ ਹੈ?
ਹੈਗਾ ਜੀ ਚਾਰ ਚਾਰ ਪੰਜ ਸੌ ਰੁਪਏ ਦਾ ਫਰਕ ਹੈ ਜੀ।
ਪਿਛਲੇ ਸਾਲ ਨਾਲੋਂ ਖਰਚੇ ਪੂਰੇ ਹੋ ਜਾਣਗੇ ਥੋੜੇ ਬਹੁਤ?
ਹਾਂਜੀ ਹਾਂਜੀ। ਹਾਂ ਹੋ ਜਾਣਗੇ ਜੀ।
ਐਤਕੀ ਕਿਸਾਨ ਦਾ ਕਹਿਣਾ ਹੈ ਬਲਵਿੰਦਰ ਸਿੰਘ ਪਹਾੜਪੁਰ ਦਾ ਵੀ ਇਸ ਵਾਰ ਜਿਹੜੀ ਮੱਕੀ ਦਾ ਭਾਅ ਹੈ ਉਹ ਕਰੀਬ ਚਾਰ ਸੌ ਰੁਪਏ ਵੱਧ ਹੈ ਪਿਛਲੇ ਸਾਲ ਨਾਲੋਂ। ਕਿਸਾਨਾਂ ਦਾ ਆਰਥਿਕ ਪੱਧਰ ਵੀ ਉੱਚਾ ਹੋਣਾ ਹੈ ਔਰ ਫਸਲਾਂ ਵੀ ਤਿੰਨ ਲਈ ਜਾਣੀ ਹੈ ਇੱਕ ਸਾਲ 'ਚ ਤਿੰਨ ਫਸਲਾਂ, ਕਿਉਂਕਿ ਠੇਕੇ ਜ਼ਮੀਨ ਦੇ ਮਹਿੰਗੇ ਹੋ ਗਏ। ਠੇਕਾ ਪਝੱਤਰ ਰੁਪਏ, ਪਝੱਤਰ ਹਜ਼ਾਰ ਰੁਪਏ ਪ੍ਰਤੀ ਏਕੜ, ਪ੍ਰਤੀ ਏਕੜ ਜਿਹੜਾ ਠੇਕਾ ਹੈ ਉਸ ਦੀ ਭਰਪਾਈ ਕਰਨ ਦੇ ਲਈ ਫਸਲ ਕਿਸਾਨ ਨੂੰ ਤਿੰਨ ਫਸਲਾਂ ਲਾਣੀ ਪੈਂਦੀਆਂ ਔਰ ਮਿਹਨਤ ਵੀ ਕਰਦੇ ਹੈ ਕਿਸਾਨ। ਤੁਹਾਡਾ
ਸੰਦੀਪ ਗਰਗ ਜੀ।
ਕਿਸ ਤਰ੍ਹਾਂ ਦਾ ਮਤਲਬ ਭਾਅ ਭੂ ਮਿਲ ਰਹੇ ਹੈ ਔਰ ਕਿਸ ਤਰ੍ਹਾਂ ਦੇ ਪ੍ਰਬੰਧਨ ਤੁਹਾਡਾ?
ਜਿਹੜੀ ਸਾਡੀ ਪਰਸ਼ੋਤਮ ਜੀ ਮੱਕੀ ਆ ਰਹੀ ਹੈ, ਇਹਦੇ ਵਾਸਤੇ ਵਧੀਆ ਮਾ- ਮਾਰਕੀਟ ਕਮੇਟੀ ਨੇ ਪੱਕੇ ਫੜ ਬਣਾਏ ਹੋਏ ਨੇ ਸੁਕਾਉਣ ਵਾਸਤੇ ਔਰ ਸੁੱਕ ਕੇ ਮੱਕੀ ਵਿਕ ਰਹੀ ਹੈ। ਇੱਕੀ ਸੌ ਰੁਪਈਏ ਦੇ, ਸਾਢੇ ਇੱਕੀ ਸੌ ਦੇ ਲਗਭਗ ਇਹਦਾ ਰੇਟ ਚੱਲ ਰਿਹਾ। ਪ੍ਰਬੰਧ ਵੀ ਪੂਰੇ ਨੇ ਔਰ ਕਿਸਾਨਾਂ ਨੂੰ ਪੈਸੇ ਵੀ ਨਾਲ ਦੀ ਨਾਲ ਮਿਲ ਰਹੇ ਨੇ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਜੈ ਸ਼੍ਰੀ ਰਾਮ ਬੋਲਦਾ ਜੀ। ਮੱਕੀ ਦੀ ਫਸਲ ਮੰਡੀ ਦੇ ਵਿੱਚ ਆਉਣੀ ਸ਼ੁਰੂ ਹੋ ਗਈ ਜੀ ਔਰ ਉਹਦੇ ਵਧੀਆ ਭਾਅ ਜ਼ਿਮੀਂਦਾਰ ਨੂੰ ਮਿਲ ਰਹੇ ਨੇ। ਪਿਛਲੇ ਸਾਲ ਤੋਂ ਦੋ ਸੌ ਰੁਪਈਆ, ਤਿੰਨ ਸੌ ਰੁਪਈਆ ਪਲੱਸ ਹੈ। ਪਿਛਲੇ ਸਾਲ ਇਸ ਮੱਕੀ ਦਾ ਰੇਟ ਸੀਗਾ ਜੀ ਤਕਰੀਬਨ ਇੱਕ ਹਜ਼ਾਰ ਰੁਪਏ ਤੋਂ ਲੈ ਕੇ ਗਿਆਰਾਂ ਸੌ ਤੱਕ। ਇਸ ਵਾਰੀ ਰੇਟ ਹੈਗਾ ਜੀ ਬਾਰਾਂ ਸੌ ਤੋਂ ਲੈ ਕੇ ਸਾਢੇ ਚੌਦਾਂ ਸੌ ਤੱਕ ਗਿੱਲੀ ਮੱਕੀ ਦਾ, ਔਰ ਸੁੱਕੀ ਮੱਕੀ ਦਾ ਰੇਟ ਜਨਾਬ ਹੈਗਾ ਦੋ ਹਜ਼ਾਰ ਤੋਂ ਲੈ ਕੇ ਸਾਢੇ ਬਾਈ ਸੌ ਤੱਕ। ਤੇ ਪੇਮੈਂਟ ਆੜ੍ਹਤੀਆ ਤਕਰੀਬਨ ਕੈਸ਼ ਦੇ ਰਿਹਾ ਜੀ।
ਪੇਮੈਂਟਾਂ ਵਗੈਰਾ ਕਿਸ ਤਰ੍ਹਾਂ ਹੁੰਦੀਆਂ ਨੇ?
ਜ਼ਿਮੀਂਦਾਰ ਨੂੰ ਫਿਲਹਾਲ ਤਾਂ ਕੋਈ ਦਿੱਕਤ, ਕਿਉਂਕਿ ਧੁੱਪਾਂ ਸੋਹਣੀਆਂ ਪੈ ਰਹੀਆਂ ਨੇ, ਮੱਕੀ ਮੱਕੀ ਦੀ ਫਸਲ ਠੀਕ ਹੈ ਤੇ ਜ਼ਿਮੀਂਦਾਰ ਖੁਸ਼ ਹੈ।
ਪਰ ਪ੍ਰਬੰਧ ਠੀਕ, ਓਕੇ।
ਪੁਰਸ਼ੋਤਮ ਜੀ, ਮੱਕੀ ਦੀ ਅਰਾਈਵਲ ਆਪਣੀ ਸ਼ੁਰੂ ਹੋ ਗਈ ਹੈ ਤੇ ਬਹੁਤ ਸੋਹਣੀ ਫਸਲ ਆ ਮੱਕੀ ਦੀ ਤੇ ਪਿਛਲੇ ਸਾਲ ਨਾਲੋਂ ਮਤਲਬ ਐਤਕੀ ਵੱਧ ਹੀ ਰੇਟ ਹੈਗਾ ਇਹਦਾ। ਪਿਛਲੇ ਸਾਲ ਨਾਲੋਂ ਤਕਰੀਬਨ ਚਾਰ ਸੌ ਸਾਢੇ ਚਾਰ ਸੌ ਰੁਪਏ ਰੇਟ ਇਹਦਾ ਵੱਧ ਵਿਕ ਰਿਹਾ। ਪਰ ਮੇਰੀ ਇੱਕ ਕਿਸਾਨ ਵੀਰਾਂ ਨੂੰ ਇਹ ਅਪੀਲ ਹੈ ਵੀ ਉਹ ਜਿਹੜੀ ਆਪਣੀ ਫਸਲ ਲੈ ਕੇ ਆਉਂਦੇ ਆ ਨਾ, ਉਹ ਥੋੜ੍ਹੀ ਸੁਕਾ ਕੇ ਲੈ ਕੇ ਆਉਣ। ਸੁਕਾਉਣ ਸੁਕਾਉਣ ਨਾਲ ਦਾ ਮਤਲਬ ਉਹਨਾਂ ਦਾ ਰੇਟ ਵਾਜਬ ਹੋਰ ਵੀ ਵਧੀਆ ਮਿਲ ਸਕਦਾ ਉਹਨਾਂ ਨੂੰ। ਮੇਰੀ ਇਹ ਗੁੰਜਾਇਸ਼ ਹੈ। ਬਾਕੀ ਸਾਡੇ ਜੋ ਪ੍ਰਬੰਧ ਹੈਗੇ ਪਾਣੀ ਦਾ, ਲੈਬੋਰਟਰੀ ਦਾ, ਸਭ ਸਾਫ਼ ਸੁਥਰੀ ਆਪਣੇ ਪਈ ਲੈਬੋਰਟਰੀ ਬਲੋਕ ਤੇ ਕੋਈ ਕਿਸੇ ਗੱਲ ਦੀ ਦਿੱਕਤ ਨਹੀਂ ਹੈ। ਸਟਾਫ ਸਾਡਾ ਉੱਥੇ ਮੌਜੂਦ ਆ ਤੇ ਅਸੀਂ ਕੋਈ ਦਿੱਕਤ ਨਹੀਂ ਆਉਣ ਦਿੰਦੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.